ਪੰਜਾਬ ਤੋਂ ਵਕ ਵਕ ਥਾਵਾਂ ਤੋਂ ਸਾਥੀ ਜਿਹੜੇ ਆ ਪਹੁੰਚੇ ਆ ਔਰ ਬਰਿੰਦਰ ਘੋਮਣ ਦੀ ਸ਼ਖਸੀਅਤ ਹੈ ਜਿਹੜੀ ਕਿਸੇ ਤੋਂ ਲੁਕੀ ਨਹੀਂ ਹੈ ਇੱਕ ਐਸਾ ਦਰਸ਼ਨੀ ਗੱਭਰੂ ਸੀ ਇੱਕ ਕਹਿੋ ਜਿਹਾ ਦਾ ਸਰੀਰ ਸੀਗਾ ਉਹਨੇ ਮਿਹਨਤ ਨਾਲ ਬਣਾਇਆ ਸੀ ਸ਼ੀਸ਼ੇ ਚ ਮਢਾਉਣ ਵਾਲਾ ਉਹ ਗੱਭਰੂ ਉਹ ਸਾਥੀ ਅੱਜ ਉਹਦੇ ਅੰਤਿਮ ਭੋਗ ਦੇ ਵਿੱਚ ਆ ਕੇ ਬੜਾ ਮਨ ਉਦਾਸ ਹੈ ਅਫਸੋਸ ਹੈ ਇਸ ਗੱਲ ਦਾ ਕਿ ਕਿੰਨੀਆਂ ਮਿਹਨਤਾਂ ਦੇ ਨਾਲ ਕਿੰਨੇ ਸਾਲਾਂ ਦੀ ਮਿਹਨਤ ਤੋਂ ਬਾਅਦ ਵਰਿੰਦਰ ਘੁੰਮਣ ਦਾ ਜਿਹੜਾ ਨਾਮ ਹੈ ਅੱਜ ਭਾਰਤ ਦੇ ਹਰ ਕੋਨੇ ਦੇ ਵਿੱਚ ਗੂੰਜਿਆ ਔਰ ਮੈਂ ਅੱਜ ਹੀ ਫਿਲਮ ਦਾ ਸੀਨ ਦੇਖ ਰਿਆ ਸੀ ਪਿਛਲੇ ਦਿਨੀ ਰੋਰ ਫਿਲਮ ਦੇ ਵਿੱਚ ਜਿਹੜਾ ਉਹਨੇ ਕਿਰਦਾਰ ਨਿਭਾਇਆ ਉਹਦੇ ਅੱਗੇ ਟਾਈਗਰ ਵੀ ਜਿਹੜਾ ਫਿੱਕਾ ਪੈਂਦਾ ਸੀ ਇੱਕ ਇਹੋ ਜਿਹੀ ਉਹਦੀ ਬੱਬਰ ਸ਼ੇਰ ਵਰਗੀ ਪਰਸਨੈਲਿਟੀ ਸੀ ਔਰ ਅੱਜ ਸਾਡੇ ਸਿਸਟਮ ਦੀ ਜਿਹੜੀ ناکامی ਹੈ ਉਹਦੀ ਭੇਂਟ ਅੱਜ ਵਰਿੰਦਰ ਘੁੰਮਣ ਜੜਿਆ ਸੋ ਜਿੱਥੇ ਪਰਿਵਾਰ ਦੁਖੀ ਹੈ ਸਾਰਾ ਇਲਾਕਾ ਉਹਨੂੰ ਪਿਆਰ ਕਰਨ ਵਾਲੇ ਸਾਰੇ ਸਾਥੀ ਹੈ ਉਹਨਾਂ ਦੇ ਅੰਦਰ بڑا ਅੱਜ ਇਸ ਗੱਲ ਦਾ ਰੋਹ ਵੀ ਹੈ ਕਿ ਇਹ ਸਿਸਟਮ ਜਿਹੜਾ ਹੈ ਇਹ ਕਿਦਾਂ ਠੀਕ ਹੋਏਗਾ ਕਿਹਨਾਂ ਲੋਕਾਂ ਦੀ ਜ਼ਿੰਮੇਵਾਰੀ ਹੈ ਇਸ ਸਿਸਟਮ ਨੂੰ ਠੀਕ ਕਰਨ ਦੀ ਸੁਰੇਤੇ ਵੱਡਾ ਸਵਾਲ ਪੈਦਾ ਹੁੰਦਾ ਔਰ ਮੈਂ ਤੁਹਾਡੇ ਮਾਧਿਅਮ ਤੋਂ ਸਰਕਾਰ ਨੂੰ ਮੁੱਖ ਮੰਤਰੀ ਪੰਜਾਬ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਵਰਿੰਦਰ ਘੁੰਮਣ ਦੇ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਖੁਦ ਦਿਸ਼ਾ ਨਿਰਦੇਸ਼ ਜਾਰੀ ਕਰਨ ਔਰ ਜਿਹੜੀ ਡਾਕਟਰਾਂ ਦੀ ਜਿਹੜੀ ਪੈਨਲ ਬਣਿਆ ਬੋਰਡ ਬਣਿਆ ਉਹ ਬੋਰਡ ਹੈ ਜਿਹੜਾ ਇਮਾਨਦਾਰੀ ਦੇ ਨਾਲ ਆਪਣੀ ਰਿਪੋਰਟ ਦੇਵੇ ਤਾਂਕਿ ਵਰਿੰਦਰ ਘੁੰਮਣ ਦੀ ਮੌਤ ਦਾ ਜਿਹੜਾ ਇਨਸਾਫ ਹੈ ਹੋ ਸਕੇ ਔਰ ਦੁਬਾਰਾ ਕੋਈ ਵਰਿੰਦਰ ਘੁੰਮਣ ਹੈ ਜਿਹੜਾ ਇਸ ਮੌਤ ਦੇ ਗਰਾਸ ਦੇ ਵਿੱਚ ਇਨਾ ਸਿਸਟਮ ਦੀ ਡਾਕਟਰਾਂ ਦੀ ਅਨਗੈਲੀ ਦੇ ਕਰਕੇ ਦੁਆਰਾ ਇਦਾਂ ਦਾ ਹਾਦਸਾ ਨਾ ਹੋ ਸਕੇ ਥੈਂਕ ਯੂ